ਦੇਖੋ, ਇਹ ਮੇਲਾ ਅਸੀਂ ਉੱਨੀ ਸੌ ਛਿਆਨਵੇਂ 'ਚ ਸ਼ੁਰੂ ਕੀਤਾ ਸੀ। ਸਾਡੀ ਬਹੁਤ ਕੋਸ਼ਿਸ਼ ਆ ਵੱਡੀ ਕਿ ਅਸੀਂ ਜਿੱਦਾਂ komagata maru ਦੀ ਪਹਿਲਾਂ ਮਾਫੀ ਮੰਗਾਈ ਇਸ ਫਾਊਂਡੇਸ਼ਨ ਨੇ ਤਕਰੀਬਨ ਦੋ ਦਹਾਕੇ ਸੰਘਰਸ਼ ਕਰਕੇ ਉਹਨਾਂ ਦੇ, ਤਾਂ ਜੋ ਇਹਨਾਂ ਦਾ ਇਤਿਹਾਸ ਜਿਹੜੇ ਸਕੂਲਾਂ ਕਾਲਜਾਂ ਵਿੱਚ ਪੜ੍ਹਾਇਆ ਜਾਵੇ, ਇਹ ਬਹੁਤ ਜ਼ਰੂਰੀ ਆ।
ਹੋ ਕੌਮ ਦਾ ਨਾਂ ਚਮਕਾ ਗਿਆ kartar sarabha, kartar sarabha. ਕਹਿਣੀ ਕਰਨੀ ਦਾ ਪੂਰਾ ਸੀ ਉਹ ਗਦਰੀ ਬਾਬਾ।
ਜਿਨ੍ਹਾਂ ਨੇ ਸਾਡੀ ਉਸ ਦਸ਼ਾ ਤੋਂ ਕਿ ਸਾਨੂੰ ਇਸ ਦੇਸ਼ ਦੇ ਵਿੱਚ ਉਤਰਨ ਦਾ, ਜਹਾਜ਼ ਤੋਂ ਉਤਰਨ ਦਾ ਮੌਕਾ ਨਹੀਂ ਸੀ ਮਿਲਦਾ, ਆਪਣੀਆਂ ਕੁਰਬਾਨੀਆਂ ਨਾਲ ਅੱਜ ਸਾਨੂੰ ਇੱਥੇ ਪਹੁੰਚਾ ਦਿੱਤਾ ਕਿ ਇੱਥੇ ਅਸੀਂ ਕਾਨੂੰਨ ਬਣਾਉਣ ਵਾਲਿਆਂ ਵਿੱਚ ਸ਼ਾਮਲ ਹੋ ਗਏ।
ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਤੇ ਤੁਹਾਡਾ ਸਵਾਗਤ ਹੈ। ਮੇਲੇ ਦਾ ਨਾਮ ਸੁਣ ਕੇ ਪੰਜਾਬੀਆਂ ਦੇ ਚਿਹਰਿਆਂ ਦੇ ਉੱਤੇ ਰੌਣਕ ਆ ਜਾਂਦੀ ਹੈ। ਮੇਲੇ ਭਾਂਤ ਭਾਂਤ ਦੇ ਲੱਗਦੇ ਨੇ ਪੰਜਾਬ ਦੇ ਵਿੱਚ। ਹੁਣ ਪੰਜਾਬੀ Canada ਦੇ ਵਿੱਚ ਵੀ ਮੇਲੇ ਲਾ ਰਹੇ ਨੇ, ਪਰ ਇੱਥੇ ਜਿਹੜੇ ਮੇਲੇ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ ਉਹ ਸਿਰਫ ਚਿਹਰਿਆਂ ਦੀ ਰੌਣਕ ਤੱਕ ਸੀਮਤ ਨਹੀਂ ਹੈ। ਉਹ ਚਿਹਰਿਆਂ ਤੋਂ ਇਲਾਵਾ ਜ਼ਿਹਨੀ ਤੌਰ ਤੇ ਸਾਨੂੰ ਮਜ਼ਬੂਤ ਕਰਨ ਦੇ ਲਈ, ਦਿਮਾਗਾਂ ਨੂੰ ਰੌਸ਼ਨ ਕਰਨ ਦੇ ਲਈ ਔਰ ਸਾਡੇ ਇਤਿਹਾਸ ਨੂੰ ਫਰੋਲਣ ਵਾਲਾ ਮੇਲਾ ਆ। ਇਹ ਮੇਲਾ ਹੈਗਾ ਉਨੱਤੀਵਾਂ ਮੇਲਾ ਗਦਰੀ ਬਾਬਿਆਂ ਦਾ, ਜਿਹੜਾ ਪ੍ਰੋਫੈਸਰ ਮੋਹਨ ਸਿੰਘ ਮੈਮੋਰੀਅਲ ਫੈਡਰੇਸ਼ਨ ਦੇ ਵੱਲੋਂ ਆਯੋਜਿਤ ਕੀਤਾ ਜਾ ਰਿਹਾ Surrey ਦੇ ਵਿੱਚ। bear creek park ਦੇ ਵਿੱਚ ਇਸ ਵੇਲੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਮੌਜੂਦ ਨੇ ਔਰ ਇਸ ਮੇਲੇ ਦੇ ਵਿੱਚ ਨਾ ਸਿਰਫ ਦੇਸ਼ ਭਗਤੀ ਦੇ ਗੀਤ, ਉਹ ਵਿਚਾਰਾਂ, ਗਦਰੀ ਬਾਬਿਆਂ ਦੇ ਇਤਿਹਾਸ ਦੇ ਉੱਤੇ ਚਾਨਣਾ ਪਾਇਆ ਜਾ ਰਿਹਾ, ਬਲਕਿ ਨਾਲ ਦੀ ਨਾਲ ਇਹ ਮੇਲਾ ਹਰ ਸਾਲ ਲੋਕਾਂ ਨੂੰ ਆਪਣੇ ਨਾਲ ਜੋੜਦਾ ਆ, ਨਵੀਂ ਪੀੜ੍ਹੀ ਨੂੰ ਗਦਰੀ ਬਾਬਿਆਂ ਦੇ ਇਤਿਹਾਸ ਬਾਰੇ ਦੱਸਦਾ ਕਿ ਕਿਵੇਂ ਇਹੀ Canada ਦੀ ਧਰਤੀ ਸੀ ਜਿੱਥੇ ਬਾਬਾ ਗੁਰਦਿੱਤ ਸਿੰਘ komagata maru ਦੀ ਘਟਨਾ ਜਿਹੜੀ ਯਾਦ ਕਰਦੇ ਹਾਂ ਆਪਾਂ, ਗੁਰੂ ਨਾਨਕ ਜਹਾਜ਼ ਲੈ ਕੇ ਪਹੁੰਚਦੇ ਆ ਤੇ ਪੈਰ ਤੱਕ ਨਹੀਂ ਧਰਨ ਦਿੱਤਾ ਜਾਂਦਾ। ਔਰ ਇਹੀ Canada ਦੀ ਧਰਤੀ ਹੈ ਜਿੱਥੇ ਇਸ ਸਮੇਂ ਸੱਤਾ ਦੇ ਵਿੱਚ ਸਾਡੇ ਲੋਕ ਸਾਂਝੀਵਾਲ ਨੇ। ਇਸ ਮੇਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਤੇ ਨਾਲ ਕੁਝ ਲੋਕਾਂ ਨਾਲ ਗੱਲਾਂ ਬਾਤਾਂ ਵੀ ਕਰਾਂਗੇ। ਇਸ ਪੂਰੇ ਮੇਲੇ ਦੀ ਜ਼ਿੰਮੇਵਾਰੀ ਫਾਊਂਡੇਸ਼ਨ ਦੇ ਵੱਲੋਂ ਚੁੱਕੀ ਜਾਂਦੀ ਹੈ ਔਰ ਉਸ ਫਾਊਂਡੇਸ਼ਨ ਦਾ ਪਿੱਲਰ ਜੇ ਕਹਿ ਲਈਏ, ਥੰਮ ਕਹਿ ਲਈਏ, ਤੇ ਸਾਹਿਬ ਸਿੰਘ ਥਿੰਦ ਹੋਰੀਂ ਹੈ। ਥਿੰਦ ਸਾਹਿਬ ਸਾਡੇ ਨਾਲ ਨੇ। ਥਿੰਦ ਸਾਹਿਬ, ਵੈਸੇ ਥਿੰਦ ਮੈਂ ਕਹਿੰਦਾ ਤੁਹਾਨੂੰ ਸਾਹਿਬ ਦੇ ਨਾਮ ਨਾਲ ਹੀ ਸਾਰੇ ਜਾਣਦੇ ਆ ਕਿ ਆ ਗਏ ਸਾਹਿਬ ਤੇ ਚਲੇ ਗਏ ਸਾਹਿਬ। ਮੇਲਾ ਕਰਵਾਇਆ ਜਾ ਰਿਹਾ, ਲਗਾਤਾਰ ਇਹ ਉਪਰਾਲਾ ਕੀਤਾ ਜਾ ਰਿਹਾ ਔਰ ਖਾਸ ਤੌਰ ਤੇ ਗਦਰੀ ਬਾਬਿਆਂ ਦੀ ਯਾਦ ਦੇ ਵਿੱਚ ਇਹ ਮੇਲਾ ਕਰਵਾਇਆ ਜਾਂਦਾ। ਪੀੜ੍ਹੀਆਂ ਵੈਸੇ ਕਈ ਵਾਰੀ ਹੁੰਦਾ ਨਾ, ਕਹਿੰਦੇ ਨਾ ਕਿ ਜਿਹੜੇ ਬੰਦੇ ਇਤਿਹਾਸ ਆਪਣੇ ਨੂੰ ਭੁੱਲ ਜਾਂਦੇ ਨਾ, ਜੇ ਕੋਈ ਤੁਸੀਂ ਇਤਿਹਾਸ ਨੂੰ ਗੋਲੀ ਮਾਰੋਗੇ ਤਾਂ ਤੁਹਾਨੂੰ ਭਵਿੱਖ ਜਿਹੜਾ ਤੋਪ ਦੇ ਗੋਲੇ ਨਾਲ ਉਡਾ ਦੇਗਾ। ਇਹ ਯਾਦਗਾਰ ਜਿਹੜੀ ਆ ਉਹ ਮਨਾਈ ਜਾਂਦੀ, ਗਦਰੀ ਬਾਬਿਆਂ ਦੀ ਯਾਦ ਤਾਜ਼ਾ ਕੀਤੀ ਜਾਂਦੀ ਹੈ ਨਵੀਂ ਪੀੜ੍ਹੀ ਦੇ ਵਿੱਚ। ਪਹਿਲਾਂ ਤਾਂ ਇਸ ਮੇਲੇ ਦੇ ਬਾਰੇ ਦੱਸ ਦਿਓ।
ਦੇਖੋ, ਇਹ ਮੇਲਾ ਅਸੀਂ ਉੱਨੀ ਸੌ ਛਿਆਨਵੇਂ 'ਚ ਸ਼ੁਰੂ ਕੀਤਾ ਸੀ, ਪਰ ਉਸ ਤੋਂ ਪਹਿਲਾਂ ਛ ਖੁੱਲ੍ਹੀ ਅਸਮਾਨ 'ਚ, ਉਸ ਤੋਂ ਪਹਿਲਾਂ ਅਸੀਂ ਛੋਟੇ ਛੋਟੇ ਹਾਲਾਂ 'ਚ, ਕਦੇ ਕਿਸੇ ਰੈਸਟੋਰੈਂਟ 'ਚ ਕਰ ਲਿਆ।
ਜੀ।
ਉਹ ਉੱਨੀ ਸੌ ਅਠਾਸੀ ਤੋਂ ਸ਼ੁਰੂ ਕੀਤਾ। ਸੋ ਸਾਨੂੰ ਕਾਫੀ ਤਿੰਨ ਦਹਾਕਿਆਂ ਤੋਂ ਉੱਪਰ ਹੋ ਗਿਆ ਇਹਨੂੰ ਸ਼ੁਰੂ ਕਰਦੇ ਨੂੰ। ਹਾਂਜੀ, ਅਤੇ ਸਾਡੀ ਕੋਸ਼ਿਸ਼ ਇਹ ਆ ਕਿ ਅਸੀਂ ਆਪ ਵੀ ਜੁੜੇ ਰਹੀਏ ਇਤਿਹਾਸ ਨਾਲ। ਅਗਰ ਕੋਈ ਬੱਚਾ, ਕੋਈ ਆਉਣ ਵਾਲੀ ਪੀੜ੍ਹੀ ਜੁੜਦੀ ਆ ਤਾਂ ਉਹ ਬਹੁਤ ਵਧੀਆ ਗੱਲ ਆ।
ਪ੍ਰਬੰਧਕਾਂ ਦੀ ਜਿਹੜੀ ਗੱਲ ਹੁੰਦੀ ਨਾ, ਮੈਨੂੰ ਲੱਗ ਮੈਂ ਪ੍ਰਬੰਧਕਾਂ ਦੇ ਤੌਰ ਤੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕਿ ਅਕਸਰ ਮੇਲਾ ਦੇਖਣ ਵਾਲੇ, ਮੇਲਾ ਮਾਨਣ ਵਾਲੇ, ਆਣ ਕੇ ਗੱਲ ਕਰਨ ਵਾਲੇ, ਕਰਕੇ ਚਲੇ ਜਾਣ ਵਾਲੇ, ਵਿਚਾਰਧਾਰਾ ਵਾਲੇ ਬੰਦੇ ਆਉਂਦੇ ਆ, ਆ ਕੇ ਚਲੇ ਜਾਂਦੇ, ਆਪਣੀ ਗੱਲ ਕਹਿੰਦੇ ਚਲੇ ਜਾਂਦੇ ਜਾਂ ਮੇਲਾ ਦੇਖਦੇ ਆ। ਜਿਹੜਾ ਪ੍ਰਬੰਧਕ ਸ਼ਬਦ ਹੁੰਦਾ ਨਾ, ਇਹ ਮੈਨੂੰ ਲੱਗਦਾ ਕਿ ਐਡੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਨਾ, ਉਹ ਜਿੱਥੋਂ ਸੋਚ ਪਨਪਦੀ ਆ ਵੀ ਆਪਾਂ ਮੇਲਾ ਕਰਨਾ ਆ, ਉੱਥੋਂ ਲੈ ਕੇ ਸਾਰਾ ਨਿਪਟਾਉਣ ਤੱਕ ਨਾ ਇੱਕ ਬੜੀ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ ਹੈ। ਇਹ ਜ਼ਿੰਮੇਵਾਰੀ ਇਕੱਲੇ ਨਿਭਾਉਂਦੇ ਹੋ, ਟੀਮ ਪੂਰਾ ਸਾਥ ਦਿੰਦੀ ਹੈ, ਕਿੱਦਾਂ ਚੱਲਦਾ ਹੈ ਸਾਰਾ?
ਨਹੀਂ, ਟੀਮ ਵਧੀਆ ਜੀ। ਟੀਮ ਤੋਂ ਬਿਨਾਂ ਤਾਂ ਵੈਸੇ ਬੰਦਿਆਂ ਤੋਂ ਬਿਨਾਂ ਕੰਮ ਹੀ ਨਹੀਂ ਚੱਲਦਾ ਜੀ।
ਹੂੰ
ਹਾਂਜੀ, ਭਰਾਵਾਂ ਤੋਂ ਬਿਨਾਂ, ਬਾਹਾਂ ਤੋਂ ਬਿਨਾਂ। ਬਾਕੀ ਸਾਡੇ ਮੈਂਬਰ ਆ, ਬੜੀ ਵਧੀਆ ਟੀਮ ਆ, ਔਰ ਇਹਨਾਂ ਦੀ ਮਿਹਨਤ ਸਦਕਾ ਐਡਾ ਵੱਡਾ ਪ੍ਰੋਗਰਾਮ ਮੇਰੇ ਇਕੱਲੇ ਲਈ ਤਾਂ ਔਖਾ ਹੁੰਦਾ ਜੀ। ਹਾਂਜੀ, ਸੋ ਸਾਰੀ ਟੀਮ ਵਧੀਆ ਕੰਮ ਕਰ ਰਹੀ ਹੈ। ਹਾਂਜੀ, ਸੋ ਬੜਾ ਉਤਸ਼ਾਹ ਹੁੰਦਾ। ਅਸੀਂ ਪਿਛਲੇ ਕੁਛ ਜਵਾਨ, ਕੁਛ ਨੌਜਵਾਨ ਸਾਡੇ ਨਾਲ ਜਦੋਂ ਅਸੀਂ ਨੌਜਵਾਨ ਸੀ, ਉਹ ਤੀਹ ਸਾਲ ਦੀ ਉਮਰ ਤੋਂ ਜੁੜੇ ਹੋਏ ਆ।
ਜੀ
ਹੁਣ ਅੱਜ ਤੱਕ ਤੀਹ ਸਾਲ ਬਾਅਦ ਉਹਨਾਂ ਦੀ, ਮਤਲਬ ਉਹਨਾਂ ਵੀ ਮੇਰੇ ਨਾਲ ਜ਼ਿੰਦਗੀ ਇੱਧਰ ਲਾਤੀ ਜਾਂਦੀ
ਤੁਸੀਂ ਹੁਣ ਵੀ ਨੌਜਵਾਨ ਆ, ਇਦਾਂ ਦੀ ਕਿਹੜੀ ਗੱਲ ਆ? ਜਿਹੜਾ ਬੰਦਾ ਤਾਜ਼ਾ ਦਮ ਰਹਿੰਦਾ, ਜਿਹੜਾ ਜਿਉਂਦਾ ਧੜਕਦਾ ਆ, ਜਿਹੜਾ ਕਿਸੇ ਮਿਸ਼ਨ ਦੇ ਤਹਿਤ ਕੰਮ ਕਰਦਾ, ਮੈਨੂੰ ਨਹੀਂ ਲੱਗਦਾ ਉਹ ਕਦੀ ਬੁੱਢਾ ਹੁੰਦਾ
ਆ। ਕੋਸ਼ਿਸ਼ ਆ ਸਾਡੀ ਕਿ ਜਿਉਂਦੇ ਰਹੀਏ ਅਤੇ ਜਵਾਨ ਰਹੀਏ, ਕਿਉਂਕਿ ਯਾਦ ਕਰਦੇ ਰਵਾਂਗੇ, ਜਵਾਨ ਰਵਾਂਗੇ, ਬਿਜ਼ੀ ਰਵਾਂਗੇ। ਹਾਂਜੀ ਹਾਂਜੀ।
ਜੀ। ਤੇ ਸੁਨੇਹਾ ਕੀ ਹੈ ਇਸ ਗਦਰੀ ਮੇਲ ਬਾਬਿਆਂ ਦੇ ਮੇਲੇ ਦੇ ਉੱਤੇ?
ਮੇਲੇ 'ਤੇ ਵੇਖੋ, ਗੱਲ ਇਹ ਆ ਕਿ ਗਦਰੀ ਬਾਬਾ ਵੀਰ ਸਿੰਘ ਬਾਹੋਵਾਲ, ਬਾਬਾ ਨਿਧਾਨ ਸਿੰਘ ਚੁੱਗਾ, ਉਹਨਾਂ ਦੀ ਯਾਦ 'ਚ ਮੇਲਾ ਆ। ਔਰ ਉਹਨਾਂ ਤੋਂ ਬਿਨਾਂ ਇਹ 'ਚ ਪਟੀਸ਼ਨ ਜਿਹੜੀ ਆ, ਉਹ ਭਾਈ ਮੇਵਾ ਸਿੰਘ ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਆ, ਉਹ ਉਹ ਦਰੁਸਤ ਕਰ ਰਹੇ ਆ। ਸੋ ਸਾਡੀ ਬਹੁਤ ਕੋਸ਼ਿਸ਼ ਆ ਵੱਡੀ ਕਿ ਅਸੀਂ ਜਿੱਦਾਂ komagata maru ਦੀ ਪਹਿਲਾਂ ਮਾਫੀ ਮੰਗਾਈ ਇਸ ਫਾਊਂਡੇਸ਼ਨ ਨੇ, ਤਕਰੀਬਨ ਦੋ ਦਹਾਕੇ ਸੰਘਰਸ਼ ਕਰਕੇ। ਹੁਣ ਸਾਡਾ ਇਹ ਅਗਲਾ ਮਿਸ਼ਨ ਕਿ ਭਾਈ ਮੇਵਾ ਸਿੰਘ ਉਹਨਾਂ ਬਾਰੇ ਅਸੀਂ ਪਟੀਸ਼ਨਾਂ ਸਾਈਨ ਕਰਾ ਰਹੇ ਹਾਂ। ਸੋ ਸਾਡੀ ਕੋਸ਼ਿਸ਼ ਇਹ ਹੈ ਕਿ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਆ ਦਰੁਸਤ ਹੋਵੇ, ਔਰ ਉਹਨਾਂ ਦੇ ਤਾਂ ਜੋ ਇਹਨਾਂ ਦਾ ਇਤਿਹਾਸ ਜਿਹੜੇ ਸਕੂਲਾਂ ਕਾਲਜਾਂ ਵਿੱਚ ਪੜ੍ਹਾਇਆ ਜਾਵੇ, ਇਹ ਬਹੁਤ ਜ਼ਰੂਰੀ ਆ।
ਜੀ।
ਹਾਂਜੀ,
ਇਹ ਇਹ ਮੈਨੂੰ ਲੱਗਦਾ ਕਿ ਸਭ ਤੋਂ ਵੱਡੀ ਸ਼ਰਧਾਂਜਲੀ ਹੋਊਗੀ।
ਬਿਲਕੁਲ ਬਿਲਕੁਲ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੂਗਾ, ਆਉਣ ਵਾਲੀਆਂ ਪੀੜ੍ਹੀਆਂ, ਕਿਉਂਕਿ ਐਜੂਕੇਸ਼ਨ ਸਭ ਤੋਂ ਵਧੀਆ ਇਹ ਆ ਕਿ ਕੰਪਲਸਰੀ ਕਰ ਦਿਓ ਕਿਸੇ ਨੂੰ, ਬੱਚਿਆਂ ਨੂੰ ਪਤਾ ਲੱਗੇ ਵੀ ਗੱਲ ਕੀ ਆ। ਹਾਂਜੀ, ਸੋ ਸਾਡੀ ਇਹ ਅਸੀਂ ਬੜੇ ਚਿਰ ਤੋਂ ਹੋਕਾ ਦਿੰਦੇ ਹਾਂ ਕਿ ਗਦਰੀ ਬਾਬਿਆਂ ਦਾ ਜਿਹੜਾ ਇਹ ਕੰਮ ਆ, ਇਹਨੂੰ ਮਿਸ਼ਨ ਨੂੰ ਅੱਗੇ ਤੋਰਿਆ ਜਾਵੇ।
ਜੀ, ਬਹੁਤ ਬਹੁਤ ਸ਼ੁਕਰੀਆ। ਤੁਹਾਡੀਆਂ ਜ਼ਿੰਮੇਵਾਰੀਆਂ ਬਹੁਤ ਹੈ, ਮੈਂ ਰੋਕ ਲਿਆ ਤੁਹਾਨੂੰ ਉਹਨਾਂ ਜ਼ਿੰਮੇਵਾਰੀਆਂ ਤੋਂ, ਗੱਲਬਾਤ ਕਰਨ ਲਈ ਸ਼ੁਕਰੀਆ ਜੀ। ਜੀ, ਸੋ ਅੱਜ ਇਸ ਮੇਲੇ ਦੇ ਵਿੱਚ ਇੱਕ ਖਾਸ ਬੁਲਾਰੇ ਨੂੰ ਸੱਦਿਆ ਗਿਆ, ਜਿਹੜੇ ਬਾਬਾ ਨਿਧਾਨ ਸਿੰਘ ਚੁੱਗਾ, ਜਿਨ੍ਹਾਂ ਨੂੰ ਸਮਰਪਿਤ ਹੈ ਇਹ ਉਨੱਤੀਵਾਂ ਮੇਲਾ ਗਦਰੀ ਬਾਬਿਆਂ ਦਾ। ਉਹਨਾਂ ਦੇ ਜੀਵਨ ਦੇ ਬਾਰੇ, ਉਹਨਾਂ ਦੀਆਂ ਪ੍ਰਾਪਤੀਆਂ ਔਰ ਇਸ ਸੰਘਰਸ਼ ਦੇ ਬਾਰੇ ਜਿਨ੍ਹਾਂ ਨੇ ਇਸ ਮੇਲੇ ਦੇ ਵਿੱਚ ਚਾਨਣਾ ਪਾਉਣਾ ਆ, ਡਾਕਟਰ ਗੋਪਾਲ ਸਿੰਘ ਬੁੱਟਰ ਜੀ, ਖਾਲਸਾ ਕਾਲਜ ਜਲੰਧਰ ਤੋਂ ਇੱਥੇ ਆਏ ਨੇ। ਬੁੱਟਰ ਸਾਹਿਬ, ਸਭ ਤੋਂ ਪਹਿਲਾਂ ਤਾਂ tv punjab ਤੇ ਤੁਹਾਨੂੰ ਜੀ ਆਇਆਂ ਕਹਿੰਦੇ
ਬਹੁਤ ਸ਼ੁਕਰੀਆ ਜੀ ਹੁਸੈਨ ਜੀ।
ਆ। ਬੁੱਟਰ ਸਾਹਿਬ, ਮੇਲਿਆਂ ਦੇ ਵਿੱਚ ਆਮ ਤੌਰ ਤੇ ਜਿਹੜਾ ਆ ਉਹ ਕਹਿੰਦੇ ਜੀ ਮੇਲਾ ਮੇਲੀਆਂ ਦਾ, ਪਰ ਜਿਹੜੇ ਇਹ ਗਦਰੀ ਬਾਬਿਆਂ ਦੇ ਮੇਲੇ ਲੱਗਦੇ ਆ, ਉਹ ਚਾਹੇ ਪੰਜਾਬ ਦੇ ਵਿੱਚ desh bhagat ਯਾਦਗਾਰ ਹਾਲ ਜਲੰਧਰ ਦੇ ਵਿੱਚ ਲੱਗਣ ਤੇ ਭਾਵੇਂ ਇੱਥੇ canada ਦੀ ਧਰਤੀ ਦੇ ਉੱਤੇ ਇਹ ਜਿਹੜਾ ਪ੍ਰੋਫੈਸਰ ਮੋਹਨ ਸਿੰਘ ਮੈਮੋਰੀਅਲ ਫਾਊਂਡੇਸ਼ਨ ਹੈ ਉਹਦੇ ਵੱਲੋਂ ਇਹ ਮੇਲਾ ਕਰਵਾਇਆ ਜਾਵੇ, ਇਹਦੇ ਵਿੱਚ ਇਕੱਲਾ ਉਹ ਮੇਲਾ ਮੇਲੀਆਂ ਦਾ ਨਹੀਂ ਹੁੰਦਾ। ਮੇਲੇ ਦੇ ਵਿੱਚ ਇਹ ਮੇਲ ਮਿਲਾਪ ਦੇ ਸਬੱਬ ਕਿਵੇਂ ਬਣੇ, ਇਹ ਮੇਲ ਤੱਕ ਪਹੁੰਚਣ ਲਈ ਕੁਰਬਾਨੀਆਂ ਕਿਹੜੀਆਂ ਕਿਹੜੀਆਂ ਦਿੱਤੀਆਂ, ਕਿਹਨੇ ਕਿਹਨੇ ਦਿੱਤੀਆਂ, ਉਹਨਾਂ ਦੀ ਵੀ ਦੱਸ ਪਾਈ ਜਾਂਦੀ ਹੈ। ਤੇ ਅੱਜ ਦਾ ਮੇਲਾ ਵੀ ਬਾਬਾ ਨਿਧਾਨ ਸਿੰਘ ਚੁੱਘ ਹੋਰਾਂ ਨੂੰ ਸਮਰਪਿਤ ਹੈਗਾ ਆ, ਵੀਰ ਸਿੰਘ ਬਾਹੋਵਾਲ ਹੋਰਾਂ ਨੂੰ ਸਮਰਪਿਤ ਹੈਗਾ, ਔਰ ਤੁਸੀਂ ਨਿਧਾਨ ਸਿੰਘ ਚੁੱਘ ਹੋਰਾਂ ਦੇ ਬਾਰੇ ਚਾਨਣਾ ਪਾ ਰਹੇ ਹੋ ਉਹਨਾਂ ਦੇ ਜੀਵਨ ਦੇ ਬਾਰੇ।
ਹਾਂਜੀ, ਸਭ ਤੋਂ ਪਹਿਲਾਂ ਤੇ ਹੁਸੈਨ ਜੀ ਕਿ ਮੈਂ ਇਸ ਮੇਲੇ ਦੇ ਸੰਚਾਲਕਾਂ ਨੂੰ ਵਧਾਈ ਦੇਣੀ ਚਾਹੁੰਦਾ ਹਾਂ, ਖਾਸ ਤੌਰ ਤੇ ਸਾਹਿਬ ਥਿੰਦ ਤੇ ਉਹਨਾਂ ਦੇ ਜਿਹੜੇ ਸਾਥੀ ਨੇ, ਜਿਨ੍ਹਾਂ ਨੇ ਇਹ ਉਨੱਤੀਵਾਂ ਮੇਲਾ ਹੁਣ ਲਗਾਤਾਰ ਉਨੱਤੀ ਸਾਲ ਤੋਂ ਕਰਵਾ ਰਹੇ ਆ ਤੇ ਪ੍ਰੋਫੈਸਰ ਮੋਹਨ ਸਿੰਘ ਮੈਮੋਰੀਅਲ ਫਾਊਂਡੇਸ਼ਨ ਸਥਾਪਿਤ ਕਰਕੇ ਤੇ ਉਹਨਾਂ ਪੁਰਖਿਆਂ ਨੂੰ ਆਪਣਿਆਂ ਨੂੰ ਯਾਦ ਕੀਤਾ ਜਾ ਰਿਹਾ ਜਿਨ੍ਹਾਂ ਨੇ ਸਾਡੀ ਉਸ ਦਸ਼ਾ ਤੋਂ ਕਿ ਸਾਨੂੰ ਇਸ ਦੇਸ਼ ਦੇ ਵਿੱਚ ਉਤਰਨ ਦਾ, ਜਹਾਜ਼ ਤੋਂ ਉਤਰਨ ਦਾ ਮੌਕਾ ਨਹੀਂ ਸੀ ਮਿਲਦਾ, ਆਪਣੀਆਂ ਕੁਰਬਾਨੀਆਂ ਨਾਲ ਅੱਜ ਸਾਨੂੰ ਇੱਥੇ ਪਹੁੰਚਾ ਦਿੱਤਾ ਕਿ ਇੱਥੇ ਅਸੀਂ ਕਾਨੂੰਨ ਬਣਾਉਣ ਵਾਲਿਆਂ ਵਿੱਚ ਸ਼ਾਮਲ ਹੋ ਗਏ। ਔਰ ਬਾਬਾ ਨਿਧਾਨ ਸਿੰਘ ਚੁੱਗਾ ਉਹਨਾਂ ਗਦਰੀ ਬਾਬਿਆਂ ਦੇ ਵਿੱਚੋਂ ਸੀ ਜਿਨ੍ਹਾਂ ਨੇ gadar ਪਾਰਟੀ ਦੀ ਸਥਾਪਨਾ ਕੀਤੀ। ਔਰ ਇਹ ਸੱਚੀ ਗੱਲ ਇਹ ਆ ਕਿ ਉਹਦੇ ਵਿੱਚ canada ਤੇ ਅਮਰੀਕਾ ਜਿਹੜੇ ਰੋਜ਼ੀ ਰੋਟੀ ਕਮਾਉਣ ਲਈ ਆਏ ਲੋਕ ਸੀ, ਉਹਨਾਂ ਨੇ ਆਜ਼ਾਦੀ ਦੇ ਵੇਖੇ ਕਿ ਕੀ ਕਰਾਮਾਤ ਹੈ ਆਜ਼ਾਦੀ ਦੀ, ਖਾਸ ਤੌਰ ਤੇ ਅਮਰੀਕਾ ਦੇ ਵਿੱਚ, ਤੇ ਉਹਨਾਂ ਨੂੰ ਆਪਣਾ ਦੇਸ਼ ਆਜ਼ਾਦ ਕਰਾਉਣ ਦੀ ਲਗਨ ਲੱਗੀ। ਬਾਬਾ ਚੁੱਗਾ ਜੀ ਅੰਗਰੇਜ਼ਾਂ ਦੇ ਰਾਜ ਤੋਂ ਥੋੜ੍ਹੇ ਸਮੇਂ ਬਾਅਦ ਹੀ ਪੈਦਾ ਹੁੰਦੇ ਆ, ਅਠਾਰਾਂ ਸੌ ਪਚਵੰਜਾ, ਕੁਝ ਅਠਾਰਾਂ ਸੌ ਇਕਵੰਜਾ ਵੀ ਕਹਿੰਦੇ ਆ। ਔਰ ਪਿੰਡ ਖੇਤੀਬਾੜੀ ਦਾ ਕੰਮ ਕਰਦੇ ਆ, ਪਰ ਰੋਜ਼ੀ ਰੋਟੀ ਦੀ ਤਲਾਸ਼ ਵਿੱਚ ਉਹ ਸ਼ੰਘਾਈ ਚਲੇ ਜਾਂਦੇ ਆ ਔਰ ਉੱਥੇ ਉਹ ਲਗਾਤਾਰ ਬਿਆਸੀ ਤੋਂ ਲੈ ਕੇ ਤੇ ਨੌ ਤੱਕ ਉੱਥੇ ਰਹਿੰਦੇ ਆ, ਅਠਾਰਾਂ ਸੌ ਬਿਆਸੀ ਤੋਂ ਉੱਨੀ ਸੌ ਨੌ ਤੱਕ ਹੈ। ਔਰ ਉਹ ਉੱਥੇ ਵਿਆਹ ਵੀ ਕਰਾਉਂਦੇ ਆ ਉਧਰ ਦੀ ਲੇਡੀ ਨਾਲ, ਜਿਹਦਾ ਨਾਂ ਪਤੁੰਗ ਤੇ ਅੰਗਰੇਜ਼ੀ ਵਿੱਚ ਉਹਨੂੰ ਪਟੋਂਗ ਵੀ ਕਹਿੰਦੇ ਆ। ਉਹ ਲੇਡੀ ਪਤੁੰਗ ਤੋਂ ਗੁਰਸ਼ਰਨ ਕੌਰ ਬਣਦੀ ਹੈ, ਸਿੱਖੀ ਧਾਰਨ ਕਰਦੀ ਹੈ। ਉਹਨਾਂ ਦੇ ਘਰ ਇੱਕ ਬੇਟਾ ਵੀ ਹੁੰਦਾ। ਬਾਬਾ ਜੀ ਉੱਥੇ ਚੌਕੀਦਾਰੇ ਦਾ ਕੰਮ ਕਰਦੇ ਆ, ਨਾਲ ਦੀ ਨਾਲ ਕਮਿਊਨਿਟੀ ਦੇ ਵਿੱਚ ਸੇਵਾ ਕਰਨ ਲਈ ਇੱਕ ਗੁਰਦੁਆਰਾ ਜਿਹਦੇ ਵਿੱਚ ਉਹ ਸਾਂਭ ਸੰਭਾਲ ਵੀ ਕਰਦੇ ਤੇ ਉਸ ਗੁਰਦੁਆਰੇ ਦੀ ਸਥਾਪਨਾ ਵਿੱਚ ਵੀ ਵੱਡਾ ਯੋਗਦਾਨ ਪਾਉਂਦੇ ਆ, ਜਿਹੜਾ ਉੱਥੇ ਆਉਣ ਵਾਲੇ ਸ਼ੰਘਾਈ ਆਉਣ ਵਾਲੇ ਲੋਕਾਂ ਲਈ ਮੁੜ ਕੇ ਓਨੇ ਸਮੇਂ ਲਈ ਠਾਹਰ ਬਣਦਾ ਸੀ ਜਿੰਨਾ ਚਿਰ ਉਹਨਾਂ ਦਾ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਸੀ ਮਿਲ ਜਾਂਦਾ। ਉੱਥੇ ਸੇਵਾ ਕਰਨ ਤੋਂ ਬਾਅਦ ਉਹ ਫਿਰ ਨੌ ਦੇ ਵਿੱਚ ਅਮਰੀਕਾ ਆ ਜਾਂਦੇ ਆ ਤੇ gadar ਪਾਰਟੀ ਦੀ ਸਥਾਪਨਾ ਕਰਨ ਵਾਲੇ ਬਾਬਿਆਂ ਵਿੱਚ ਸ਼ਾਮਲ ਹੋ ਜਾਂਦੇ ਆ। ਔਰ ਇਹ ਜਿਵੇਂ ਤੁਹਾਨੂੰ ਪਤਾ ਹੀ ਆ ਕਿ ਉਹਨਾਂ ਨੇ ਤੇਰਾਂ ਦੇ ਵਿੱਚ ਜਦੋਂ ਪਹਿਲੀ ਸੰਸਾਰ ਜੰਗ ਲੱਗੀ ਆ, ਉਹਨਾਂ ਨੇ ਅੰਗਰੇਜ਼ਾਂ ਨੂੰ ਉੱਥੋਂ ਘੇਰਨ ਵਾਸਤੇ ਇੱਥੋਂ ਆਪਣੇ ਵਧੀਆ ਰੁਜ਼ਗਾਰ ਦੇ ਸਾਧਨ ਛੱਡ ਕੇ, ਵਧੀਆ ਕੰਮਕਾਰ ਛੱਡ ਕੇ ਤੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਜਹਾਜ਼ ਲੈ ਕੇ ਤੇ ਉਹ ਉਧਰ ਨੂੰ ਚਲੇ ਜਾਂਦੇ ਆ। ਉੱਥੋਂ ਬਾਬਾ ਜੀ ਕਿਉਂਕਿ ਹਥਿਆਰ ਵੀ ਇਹਨਾਂ ਦੇ ਕੋਲ ਸੀ, ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਬਹੁਤ ਜ਼ਿਆਦੀ ਤਲਾਸ਼ੀ ਹੋ ਰਹੀ ਹੈ, ਉਹਨਾਂ ਨੇ ਆਪਣੇ ਸਾਥੀਆਂ ਨੂੰ ਕਿਹਾ ਕਿ ਕਾਨੂੰਨ ਦੇ ਸ਼ਿਕੰਜੇ ਤੋਂ ਬਚਣ ਲਈ ਇਹ ਹਥਿਆਰ ਖੁਰਦ-ਬੁਰਦ ਕਰ ਦਿਓ। ਫਿਰ ਉਹ ਦੇਸ਼ ਆਉਂਦੇ ਆ, ਪਿਆਰਾ ਸਿੰਘ ਲੰਗੇਰੀ ਉਹਨਾਂ ਦੇ ਨਾਲ ਇੱਥੋਂ ਜਾਂਦੇ ਆ ਤੇ ਉੱਥੇ ਜਾ ਕੇ ਵੀ ਉਹ ਮੂਵਮੈਂਟ ਵਿੱਚ ਹਿੱਸਾ ਲੈਂਦੇ ਆ। ਮੂਵਮੈਂਟ ਵਿੱਚ ਹਿੱਸਾ ਲੈਂਦੇ ਤੇ ਉਸ ਵੇਲੇ ਗਦਰੀਆਂ ਦੇ ਕੋਲ ਕਿਉਂਕਿ ਸਾਧਨ ਬੜੇ ਸੀਮਿਤ ਸੀ, ਲੋਕ ਸਾਥ ਨਹੀਂ ਸੀ ਦੇ ਰਹੇ, ਲੋਕ ਉਹਨਾਂ ਤੇ ਵਿਸ਼ਵਾਸ ਨਹੀਂ ਸੀ ਕਰ ਰਹੇ, ਤੇ ਕਰਤਾਰ ਸਿੰਘ ਸਰਾਭੇ ਵਰਗੇ ਨੌਜਵਾਨ ਬੰਦੇ ਜਿਹੜੇ ਸੀ ਉਹ ਕਹਿੰਦੇ ਕਿ ਸਾਧਨ ਜਟਾਉਣ ਵਾਸਤੇ ਜੇ ਸਰਕਾਰ ਪ੍ਰਸਤ ਸਰਮਾਏਦਾਰਾਂ ਨੂੰ ਲੁੱਟ ਲਿਆ ਜਾਵੇ ਤੇ ਇਹ ਵੀ ਆਜ਼ਾਦੀ ਵਿਚਲਾ ਹੀ ਯੋਗਦਾਨ ਹੈ। ਪਰ ਬਾਬਾ ਨਿਧਾਨ ਸਿੰਘ ਚੁੱਘਾ ਇਹ ਕਹਿੰਦੇ ਸੀ ਕਿ ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਨਹੀਂਗਾ, ਇਹਦੇ ਨਾਲ ਸਾਡੀ ਜਿਹੜੀ ਜਥੇਬੰਦੀ ਹੈ ਨਾ ਉਹ ਲੋਕਾਂ ਦੇ ਵਿੱਚ ਚੰਗੀ ਛਵੀ ਨਹੀਂ ਪੈਦਾ ਕਰ ਸਕੂਗੀ, ਲੋਕਾਂ ਦਾ ਸਾਡੇ ਤੇ ਵਿਸ਼ਵਾਸ ਨਹੀਂ ਹੋਊਗਾ। ਪਰ ਈਵਨ then ਦੋਨੋਂ ਵਿਚਾਰਾਂ ਦੇ ਬਾਬੇ ਆਪਣਾ ਆਪਣਾ ਯੋਗਦਾਨ ਪਾਉਂਦੇ ਰਹੇ। ਬਾਬਾ ਜੀ ਉੱਤੇ ਲਾਹੌਰ ਸਾਜ਼ਿਸ਼ ਕੇਸ ਦਾ ਮੁਕੱਦਮਾ ਚੱਲਣਾ ਸੀ, ਇਹਨਾਂ ਨੂੰ ਪੁਲਿਸ ਫੜ ਰਹੀ ਸੀ, ਅੰਡਰਗਰਾਉਂਡ ਰਹਿ ਗਏ, gadar ਪਾਰਟੀ ਦੇ ਵਿੱਚ ਵੱਡਾ ਯੋਗਦਾਨ ਪਾ ਰਹੇ ਸੀ ਤੇ ਅਖੀਰ ਬਾਬਾ ਅਰੂੜ ਸਿੰਘ ਚੂੜ ਚੱਕ ਦੇ ਨਾਲ ਉਹਨਾਂ ਦੇ ਪਿੰਡੋਂ ਇਹ ਗ੍ਰਿਫਤਾਰ ਹੋ ਜਾਂਦੇ ਆ। ਇਹਨਾਂ ਤੇ ਮੁਕੱਦਮਾ ਚੱਲਦਾ, ਇਹਨਾਂ ਨੂੰ ਸਜ਼ਾਏ ਮੌਤ ਮਿਲਦੀ ਆ, ਫਾਂਸੀ ਦੀ ਸਜ਼ਾ ਮਿਲਦੀ ਆ, ਜਿਹੜੀ ਬਾਅਦ ਦੇ ਵਿੱਚ ਉਹ ਉਮਰ ਕੈਦ ਵਿੱਚ ਤਬਦੀਲ ਹੋ ਜਾਂਦੀ ਹੈ। ਉਥੋਂ ਸਜ਼ਾ ਭੁਗਤਣ ਤੋਂ ਬਾਅਦ ਇਹਨਾਂ ਨੇ ਆ ਕੇ ਸਮਾਜ ਸੇਵਾ ਵੀ ਕੀਤੀ। ਪੰਜਾ ਸਾਹਿਬ ਦਾ ਗੁਰਦੁਆਰੇ ਦਾ ਉੱਨੀ ਸੌ ਬੱਤੀ ਦੇ ਵਿੱਚ ਨੀਂਹ ਪੱਥਰ ਰੱਖਣ ਵਾਲੇ ਪੰਜਾਂ ਪਿਆਰਿਆਂ ਵਿੱਚ ਵੀ ਭੂਮਿਕਾ ਨਿਭਾਈ। ਬਾਬਾ ਜੀ ਅੰਮ੍ਰਿਤਧਾਰੀ ਗੁਰਸਿੱਖ ਸੀਗੇ ਤੇ ਪਰ ਜਿਵੇਂ gadri babe- ਬਾਬਿਆਂ ਦੀ ਲੜਾਈ ਸੀ ਕਿ ਉਹ ਸਮੁੱਚੇ ਦੇਸ਼ ਨੂੰ ਆਜ਼ਾਦ ਕਰਾਉਣਾ, ਸਮੁੱਚੇ ਭਾਰਤ ਵਾਸੀਆਂ ਦੇ ਦੁੱਖ ਦਰਦ ਦਾ ਮਸਲਾ ਹੱਲ ਕਰਨਾ, ਉਹ ਉਹਨਾਂ ਦੀ ਲੜਾਈ ਦੇ ਵਿੱਚ ਕਿਸੇ ਕਿਸਮ ਦੀ ਕੋਈ ਫਿਰਕਾ ਪ੍ਰਸਤੀ ਨਹੀਂ ਸੀ। ਉਹ ਫਿਰ ਫਿਰਕਾ ਪ੍ਰਸਤੀ ਤੋਂ ਇੱਕ ਲੋਕ ਹਿਤੈਸ਼ੀ ਲਹਿਰ ਉਸਾਰ ਕੇ ਤੇ ਲੋਕਾਂ ਦੀ ਸੇਵਾ ਕਰਨ ਨੂੰ ਵਚਨਬੱਧ ਸੀ। ਫਿਰ ਬਾਬਾ ਜੀ ਨੇ ਦੀਨਾ ਦੀਨਾ ਸਾਹਿਬ ਗੁਰਦੁਆਰਾ ਵੀ ਸਥਾਪਿਤ ਕਰਵਾਇਆ, ਜਿੱਥੇ ਦਸਵੀਂ ਪਾਤਸ਼ਾਹੀ ਨੇ ਆਪਣੇ ਚਾਰੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਹੋਣ ਤੋਂ ਬਾਅਦ ਔਰੰਗਜ਼ੇਬ ਨੂੰ ਖਤ ਲਿਖਿਆ ਜ਼ਫਰਨਾਮਾ ਕਿ ਇਸ ਧਰਮ ਯੁੱਧ ਦੇ ਵਿੱਚ ਮੈਂ ਜਿੱਤ ਗਿਆ ਤੇ ਤੂੰ ਹਾਰ ਗਿਆ। ਉਹ ਗੁਰਦੁਆਰਾ ਸਥਾਪਿਤ ਕਰਾਇਆ। ਬਾਬਾ ਜੀ ਲੰਬਾ ਸਮਾਂ ਬਾਬਾ ਵਿਸਾਖਾ ਸਿੰਘ ਦਦੇਹਰ ਸਾਹਿਬ ਦੇ ਨਾਲ ਮਿਲ ਕੇ ਸਮਾਜ ਸੁਧਾਰ ਦੇ ਸ਼ਹੀਦ ਪਰਿਵਾਰ ਸਹਾਇਕ ਕਮੇਟੀ ਜਿਹੜੀ ਸੀ ਦੇਸ਼ ਭਗਤਾਂ ਦੇ ਪਰਿਵਾਰ ਨੂੰ ਪਾਲਣ ਵਾਲੀ, ਉਹਦੇ ਵਿੱਚ ਕੰਮ ਕਰਦੇ ਰਹੇ। ਔਰ ਬਾਬਾ ਬਚਨ ਸਿੰਘ ਮਹਿਤਪੁਰ ਇਹ ਗੱਲ ਕਹਿੰਦੇ ਸੀ ਵੀ ਬਾਬਾ ਵਿਸਾਖਾ ਸਿੰਘ ਉਹਨਾਂ ਨੇ ਇੱਕ ਉਹਨਾਂ ਸਾਰੇ ਉਹ ਗਦਰੀ ਜਿਹੜੇ ਬਚ ਗਏ ਤੇ ਆਪਣੀਆਂ ਸਜ਼ਾਵਾਂ ਭੁਗਤ ਕੇ ਇੱਥੇ ਪੰਜਾਬ ਦੇ ਵਿੱਚ ਸੀ, ਉਹਨਾਂ ਨੂੰ ਖਤ ਲਿਖ ਕੇ ਦਰਬਾਰ ਸਾਹਿਬ ਸੱਦਿਆ ਔਰ ਉਹਨਾਂ ਨਾਲ ਮੀਟਿੰਗ ਕੀਤੀ। ਉਹਨਾਂ ਦਾ ਭਰਾਤਰੀ ਭਾਵ ਇੰਨਾ ਸੀ ਕਿ ਬਾਬਾ ਬਚਨ ਸਿੰਘ ਮਹਿਤਪੁਰ ਜਿਹੜੇ ਉਸ ਵੇਲੇ ਨੌਜਵਾਨ ਸੀ, ਉਹ ਕਹਿੰਦੇ ਉਹਨਾਂ ਦੇ ਜਜ਼ਬਾਤ ਮੈਂ ਵੇਖੇ ਕਿ ਉਹ ਗਲ ਲੱਗ ਲੱਗ ਕੇ ਇਦਾਂ ਵਿਰਲਾਪ ਉਹਨਾਂ ਕੀਤਾ ਵੀ ਕਦੀ ਜਿੰਦਾ ਮੁੜ ਕੇ ਮਿਲਣ ਦੀ ਉਮੀਦ ਨਹੀਂ ਸੀ, ਵੀ ਉਹ ਰਿਸ਼ਤਗੀ ਨੂੰ ਵੀ ਇਦਾਂ ਨਿਭਾਉਂਦੇ ਸੀ। ਔਰ ਸਾਹਿਬ ਥਿੰਦ ਹੋਣਾਂ ਦਾ ਲਾਇਆ ਇਹ ਬੂਟਾ ਜਿਹੜਾ ਬਾਬਿਆਂ ਨੂੰ ਯਾਦ ਕਰਨ ਵਾਲਾ, ਇਹ canada ਦੀ ਧਰਤੀ ਨੇ ਪਹਿਲੋਂ gadar ਲਹਿਰ ਸ਼ੁਰੂ ਕੀਤੀ, ਉਹ ਇੱਥੇ ਪੈਦਾ ਹੋਈ, ਫਿਰ ਉਹ ਦੇਸ਼ ਵਿੱਚ ਗਏ ਸਭ ਕੁਝ ਛੱਡ ਛਡਾ ਕੇ, ਤੇ ਗਦਰੀ ਬਾਬਿਆਂ ਦਾ ਸੁਪਨਾ ਵੀ ਅਸਲ 'ਚ ਸਾਹਿਬ ਥਿੰਦ ਤੇ ਇਹਦੀ ਟੀਮ ਨੇ ਸਾਨੂੰ ਦਿੱਤਾ। ਇਸ ਮੇਲੇ ਤੋਂ ਪ੍ਰਭਾਵਿਤ ਹੋ ਕੇ ਹੀ ਬਾਬਾ ਭਗਤ ਸਿੰਘ ਬਿਲਗਾ ਤੇ ਉਹਨਾਂ ਦੇ ਸਾਥੀਆਂ ਨੇ ਜਲੰਧਰ desh bhagat ਯਾਦਗਾਰ ਹਾਲ ਵਿੱਚ ਸਾਲਾਨਾ ਮੇਲਾ ਗਦਰੀ ਬਾਬਿਆਂ ਦਾ ਜਿਹੜਾ ਉਹ ਉਲੀਕਿਆ। ਸੋ ਇਹ ਬੜੇ ਵੱਡੇ ਵਧਾਈ ਦੇ ਪਾਤਰ ਨੇ। ਇਸ ਮੌਕੇ ਤੇ ਮੈਂ ਸਾਰੇ gadar ਬਾਬਿਆਂ ਨੂੰ ਸਮੇਤ ਬਾਬਾ ਨਿਧਾਨ ਸਿੰਘ ਚੁੱਗਾ ਤੇ ਵੀਰ ਸਿੰਘ ਬਾਹੋਵਾਲ, ਸਾਰੇ gadar gadri ਬਾਬਿਆਂ ਨੂੰ ਯਾਦ ਕਰਦਾ ਔਰ ਉਹਨਾਂ ਦਾ ਇਹ ਸੰਦੇਸ਼ ਕਿ ਲੋਕ ਹਿਤੈਸ਼ੀ ਲਹਿਰ ਵਿੱਚ ਜਿੰਨਾ ਬਣਦਾ ਯੋਗਦਾਨ ਪਾਓ, ਲੋਕਾਂ ਨੂੰ ਛੋਟੇ-ਛੋਟੇ ਦਾਇਰਿਆਂ ਵਿੱਚ ਨਾ ਵੰਡੋ, ਸਮੁੱਚੀ ਮਨੁੱਖਤਾ ਦੀ ਸੇਵਾ ਕਰੋ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
ਬਹੁਤ ਧੰਨਵਾਦ ਹੁਸੈਨ।
ਠੀਕ ਹੈ ਜੀ। ਗਦਰੀ ਬਾਬਿਆਂ ਦੇ ਮੇਲੇ ਦੇ ਵਿੱਚ ਬਹੁਤ ਸਾਰੇ ਕਲਾਕਾਰ ਇੱਥੇ ਆਪਣੀ ਹਾਜ਼ਰੀ ਲਵਾਉਣ ਲਈ ਆਏ ਆ। ਯਾਦ ਕੀਤਾ ਜਾ ਰਿਹਾ ਉਹਨਾਂ ਬਾਬਿਆਂ ਨੂੰ ਜਿਨ੍ਹਾਂ ਨੇ ਸਾਡੀ ਆਜ਼ਾਦੀ ਦੀ ਲੜਾਈ ਦੇ ਬੀਜ ਬੀਜੇ ਕਹਿ ਸਕਦੇ ਆ। ਤੋ ਇਸ ਸਮੇਂ Surrey ਦੇ ਵਿੱਚ ਜਿਹੜਾ ਆ ਉਹ ਬੇਅਰ ਕ੍ਰੀਕ ਦੇ ਵਿੱਚ ਸਾਡੇ ਨਾਲ ਰਾਣੀ ਅਰਮਾਨ ਹੋਰੀ ਮੌਜੂਦ ਹੈ, ਜਿਹੜੇ ਖਾਸ ਤੌਰ ਤੇ ਇੰਡੀਆ ਤੋਂ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਨ ਲਈ ਆਏ ਆ। ਰਾਣੀ ਅਰਮਾਨ ਜੀ, ਪਹਿਲਾਂ ਤਾਂ ਤੁਹਾਨੂੰ tv punjab ਤੇ ਅਸੀਂ ਜੀ ਆਇਆਂ ਕਹਿੰਦੇ ਆ।
ਬਹੁਤ ਬਹੁਤ ਸ਼ੁਕਰੀਆ ਜੀ।
ਰਾਣੀ ਜੀ, ਮੇਲੇ ਦੇ ਵਿੱਚ ਤੁਸੀਂ ਆਏ ਹੋ ਤੇ ਕਿਵੇਂ ਦਾ ਲੱਗ ਰਿਹਾ canada, ਕਿਵੇਂ ਦਾ ਲੱਗ ਰਿਹਾ ਤੇ ਮੇਲਾ ਕਿਵੇਂ ਦਾ ਲੱਗ ਰਿਹਾ?
ਮੇਲਾ ਵੀ ਬਹੁਤ ਵਧੀਆ ਲੱਗ ਰਿਹਾ ਔਰ canada ਵੀ ਬਹੁਤ ਵਧੀਆ ਲੱਗ ਰਿਹਾ। ਮੈਨੂੰ ਆ ਕੇ ਅੱਛਾ ਲੱਗ ਰਿਹਾ ਇੱਥੇ।
ਪਹਿਲੀ ਵਾਰ ਆਏ ਹੋ?
ਜੀ, ਪਹਿਲੀ ਵਾਰ ਆਈ ਹਾਂ। ਪਹਿਲੀ ਵਾਰ ਹੀ ਗਦਰੀ ਬਾਬਿਆਂ ਦੇ ਮੇਲੇ 'ਚ ਹਾਜ਼ਰੀ ਆਪਣੀ ਲਾਉਣ ਆਈ ਹਾਂ ਔਰ ਗਦਰੀ ਬਾਬਿਆਂ ਦੇ ਮੇਲੇ ਤੇ ਮੇਲੇ ਨੂੰ ਸਮਰਪਿਤ ਜਿਹੜਾ ਅੱਜ ਪ੍ਰੋਗਰਾਮ ਕਰਵਾਇਆ ਗਿਆ ਹੈ, ਸੋ ਇਹ ਬਹੁਤ ਵੱਡਾ ਪ੍ਰੋਗਰਾਮ ਹੈ। ਸੋ ਵੱਧ ਤੋਂ ਵੱਧ ਜਿੰਨਾ ਆਡੀਅੰਸ ਨੂੰ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ ਵੱਧ ਤੋਂ ਵੱਧ ਇਸ ਪ੍ਰੋਗਰਾਮ 'ਚ ਅੱਜ ਸ਼ਿਰਕਤ ਕਰਨ ਦੀ ਕੋਸ਼ਿਸ਼ ਕਰੋ ਕਿ ਮੇਲਾ ਬਹੁਤ ਹੀ ਵਧੀਆ ਆ ਔਰ ਪੰਜਾਬ ਦੀ ਜਿਹੜੀ ਕਿ ਪੰਜਾਬ ਦੀ ਔਰ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਕੁਝ ਸੇਧ ਮਿਲੇ ਔਰ ਕੁਝ ਸਿੱਖ ਮਿਲੇ ਨਾ, ਮਤਲਬ ਕਿ।
ਪਰ ਘੱਟੋ ਘੱਟ ਅਸੀਂ ਆਪਣੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਉਹਨਾਂ ਲੋਕਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਸ ਯੋਗ ਬਣਾਇਆ ਕਿ ਅੱਜ ਅਸੀਂ ਆਜ਼ਾਦ ਹਾਂ, ਅੱਜ ਅਸੀਂ ਜਿਹੜਾ ਉਹ ਤਰੱਕੀ ਦੇ ਮੁਕਾਮ ਹਾਸਲ ਕਰ ਰਹੇ ਹਾਂ ਵਿਸ਼ਵ ਪੱਧਰ ਦੇ ਉੱਤੇ। ਅੱਛਾ, ਮੈਂ ਚਾਹੁੰਦਾ ਕਿ ਤੁਸੀਂ ਮੰਚ ਦੇ ਉੱਤੇ ਤਾਂ ਆਪਣੀ ਕਲਾ ਦੇ ਰੰਗ ਬਖੇਰਨੇ ਆ, ਸਾਡੇ ਜਿਹੜੇ ਦਰਸ਼ਕ ਨੇ tv punjab ਦੇ, ਉਹਨਾਂ ਲਈ ਕੁਝ ਗੁਣਗੁਣਾ ਦਿਓ ਤੇ ਬਹੁਤ ਬਿਹਤਰ ਹੋਏਗਾ।
ਅੱਛਾ ਜੀ, ਅੱਜ ਦੇ ਜਿਹੜੀ ਜੋ ਅੱਜ ਮੈਂ ਸਟੇਜ ਤੇ ਵੀ ਪਰਫਾਰਮ ਕਰਾਂਗੀ ਔਰ ਇੱਥੇ ਥੋੜਾ ਜਿਹਾ ਕੁਝ ਗੁਣਗੁਣਾ ਦਿੰਦੀ ਹਾਂ ਨਾ, ਜੋ ਕਿ ਗਦਰੀ ਬਾਬਿਆਂ ਨੂੰ ਸਮਰਪਿਤ ਆ, ਥੋੜਾ ਜਿਹਾ ਕੁਝ ਨਾ।
ਜੀ।
ਛੋਟੀ ਉਮਰੇ ਉੱਠਿਆ ਮਾਂ ਪਿਓ ਦਾ ਸਾਇਆ, ਹੋ ਦਾਦੇ ਬਦਨ ਸਿੰਘ ਨੇ ਸੀ ਆਪ ਪੜਾਇਆ। ਛੋਟੀ ਉਮਰੇ ਉੱਠਿਆ ਮਾਂ ਪਿਓ ਦਾ ਸਾਇਆ, ਦਾਦੇ ਬਦਨ ਸਿੰਘ ਨੇ ਸੀ ਆਪ ਪੜਾਇਆ। ਹੋ ਕੌਮ ਦਾ ਨਾਂ ਚਮਕਾ ਗਿਆ kartar sarabha, kartar sarabha. ਕਹਿਣੀ ਕਰਨੀ ਦਾ ਪੂਰਾ ਸੀ ਉਹ ਗਦਰੀ ਬਾਬਾ, ਕਹਿਣੀ ਕਰਨੀ ਦਾ ਪੂਰਾ ਸੀ ਉਹ ਗਦਰੀ ਬਾਬਾ। ਮੈਂ ਉਹਨਾਂ ਦੇ ਜਜ਼ਬੇ ਨੂੰ ਸਲਾਮ ਕਰਦੀ ਹਾਂ ਜੀ, ਜਿਹੜੇ ਸ਼ਹੀਦਾਂ ਦੇ ਕੁਰਬਾਨੀਆਂ ਨੂੰ ਨਮਨ ਕਰਦੀ ਹਾਂ। ਸੋ ਇੱਥੇ ਪਹੁੰਚ ਕੇ ਬਹੁਤ ਵਧੀਆ ਲੱਗ ਰਿਹਾ ਹੈ।
ਸ਼ੁਕਰੀਆ ਰਾਣੀ ਜੀ।
Thank you ਜੀ।
ਸੋ ਇਹ ਆਵਾਜ਼ ਵੀ ਬੜੀ ਖੂਬਸੂਰਤ, ਅੰਦਾਜ਼ ਵੀ ਇਹਨਾਂ ਦਾ ਬੜਾ ਖੂਬਸੂਰਤ ਹੈ ਔਰ ਕਰਤਾਰ ਸਿੰਘ ਸਰਾਭਾ ਹੋਰਾਂ ਦਾ ਜ਼ਿਕਰ ਜਿਹੜਾ ਆ ਉਹ ਗੀਤ ਦੇ ਵਿੱਚ। ਵੈਸੇ ਇਹ ਦੌਰ ਬਦਲਿਆ ਥੋੜਾ ਜਿਹਾ ਸਾਡੀ ਪੰਜਾਬੀ ਗਾਇਕੀ ਦਾ ਕਿ ਗੀਤਾਂ ਦੇ ਵਿੱਚ ਉਹਨਾਂ ਸ਼ਖਸੀਅਤਾਂ ਨੂੰ ਯਾਦ ਕੀਤਾ ਜਾਣਾ ਸ਼ੁਰੂ ਹੋ ਗਿਆ। ਪਹਿਲਾਂ ਇੱਕ ਦੌਰ ਇਦਾਂ ਦਾ ਵੀ ਆਇਆ ਸੀਗਾ ਕਿ ਸਾਡੇ ਸ਼ਹੀਦ ਕੌਣ ਨੇ, ਸਾਡੇ ਜਿਹੜੇ ਆਈਡੀਅਲ ਕੌਣ ਨੇ, ਉਹ ਸਾਰੀਆਂ ਚੀਜ਼ਾਂ ਪਰੇ ਰਹਿ ਗਈਆਂ ਸੀਗੀਆਂ। ਕੁਝ ਹੋਰ ਹੀ ਮਿਊਜ਼ਿਕ ਦੇ ਵਿੱਚ ਚੱਲਦਾ ਪਿਆ ਸੀਗਾ, ਕੁਝ ਹੋਰ ਹੀ ਰੰਗ ਦੇਖਣ ਨੂੰ ਮਿਲ ਰਿਹਾ ਸੀਗਾ। ਦੁਬਾਰਾ ਫਿਰ ਸਾਡੀ ਗਾਇਕੀ ਦਾ ਰੰਗ ਜਿਹੜਾ ਉਹ ਕਹਿ ਸਕਦੇ ਕਿ ਸਹੀ ਪਾਸਿਆਂ ਨੂੰ, ਸਹੀ ਸੇਧ ਵੱਲ ਨੂੰ ਜਾਂਦਾ ਨਜ਼ਰ ਆ ਰਿਹਾ।
ਮੈਂ ਕਹਿਣਾ ਚਾਹਾਂਗੀ ਕਿ ਕਹਿੰਦੇ ਹੁੰਦੇ ਨਾ, ਜਿਹਦਾ ਵਿਆਹ ਹੋਵੇ ਘੋੜੀਆਂ ਵੀ ਉਹਦੇ ਨਾਂ ਦੀਆਂ ਹੀ ਚੰਗੀਆਂ ਲੱਗਦੀਆਂ। ਮੈਂ ਕੋਸ਼ਿਸ਼ ਕਰਾਂਗੀ ਕਿ ਉਹਨਾਂ ਨੂੰ ਜਿੰਨਾ ਸਮਰਪਿਤ ਹੋ ਸਕੇ ਉਨਾ ਹੀ ਉਹਨਾਂ ਨੂੰ ਸੁਣਾ ਸਕਾਂ, ਆਡੀਅੰਸ ਨੂੰ ਸੁਨੇਹਾ ਦੇ ਸਕਾਂ ਇੱਕ ਆਪਣੀ ਗਾਇਕੀ ਦੇ ਰਾਹੀਂ। ਔਰ ਪੂਰੀ ਕੋਸ਼ਿਸ਼ ਕਰਾਂਗੀ ਕਿ ਅੱਜ ਦੀ ਜਿਹੜੀ ਪਰਫਾਰਮ ਹੈ ਮੇਰੀ, ਆਪ ਸਾਰਿਆਂ ਲਈ ਇੱਕ ਮਨੋਰੰਜਨ ਵੀ ਹੋਏਗਾ ਔਰ ਇੱਕ ਮੈਸੇਜ ਵੀ, ਵਧੀਆ ਮੈਸੇਜ ਦੇਣ ਦੀ ਕੋਸ਼ਿਸ਼ ਕਰਾਂਗੀ।
ਸ਼ੁਕਰੀਆ ਜੀ।
Thank you ਜੀ, thank you.